ਕਿਸੇ ਨੇ ਘੜੇ ਨੂੰ ਪੁੱਛਿਆ ਕਿ ਤੂੰ ਇੰਨਾ ਠੰਡਾ ਕਿਉਂ ਆ? ਤੇ ਘੜੇ ਦਾ ਜਵਾਬ ਸੀ ਕਿ ਜੇ ਮੇਰਾ ਅਤੀਤ ਵੀ ਮਿੱਟੀ, ਮੇਰਾ ਭਵਿੱਖ ਵੀ ਮਿੱਟੀ, ਤੇ ਫਿਰ ਗਰਮੀ ਕਿਸ ਗੱਲ ਦੀ? ਕੀ ਹਾਲ ਚਾਲ ਨੇ ਦੋਸਤੋ? ਮੈਂ ਅੱਜ ਘੜੇ ਦੀ ਗੱਲ ਕਿਉਂ ਕਰ ਰਹੀ ਹਾਂ? ਕਿਉਂਕਿ ਮੈਂ ਅੱਜ ਲੈ ਕੇ ਆਈ ਹਾਂ ਘੜਾ। ਘੜਾ ਜਿਹਦੇ 'ਚ ਅੰਮ੍ਰਿਤ ਜਲ, ਇਹਨੂੰ ਕਹਿੰਦੇ ਨੇ ਵੀ ਜਿਹੜਾ ਬੰਦਾ ਘੜੇ 'ਚੋਂ ਪਾਣੀ ਪੀ ਲੈਂਦਾ ਨਾ, ਉਹ ਅੰਮ੍ਰਿਤ ਜਲ ਆ। ਉਹ ਕਿਉਂ ਆ? ਥੋੜ੍ਹੀ ਜਿਹੀ ਡਿਟੇਲ ਦੱਸੂੰਗੀ ਵੀਡੀਓ 'ਚ, ਕਿਉਂਕਿ ਮੈਨੂੰ ਵੀ ਨਹੀਂ ਜ਼ਿਆਦਾ ਪਤਾ ਹੈਗਾ। ਤੁਸੀਂ ਆਪਣੀ ਜਾਣਕਾਰੀ ਮੈਨੂੰ ਜ਼ਰੂਰ ਦਿਓ ਵੀ ਭਾਈ ਕਿਹਨੇ ਕਿਹਨੇ ਘੜਾ ਲਿਆਂਦਾ ਹੈ ਤੇ ਕਿਹੜਾ ਕਿਹੜਾ ਅੱਜ ਵੀ ਘੜੇ ਦਾ ਪਾਣੀ ਪੀਂਦਾ ਹੈ। ਔਰ ਘੜੇ ਦਾ ਪਾਣੀ ਜੀ ਤਾਂ ਪੀਤਾ ਜਾਂਦਾ ਕਿਉਂਕਿ ਇਹ ਠੰਡਾ ਹੁੰਦਾ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਪੁਰਾਣਿਆਂ 'ਚ ਕਦੋਂ ਫਰਿੱਜ ਹੁੰਦੇ ਸੀਗੇ, ਤੇ ਫਿਰ ਘੜੇ ਦਾ ਪਾਣੀ ਤਾਂ ਠੰਡਾ ਹੁੰਦਾ ਸੀ ਨਾ, ਉਹੀ ਪੀਤਾ ਜਾਂਦਾ ਹੁੰਦਾ ਸੀਗਾ। ਇਹ ਤਾਂ ਹੁਣ ਚਲੋ ਸਾਰੀਆਂ ਚੀਜ਼ਾਂ ਚੱਲ ਗਈਆਂ ਤੇ ਕਹਿੰਦੇ ਵੀ ਬੋਤਲਾਂ ਦਾ ਪਾਣੀ ਤਾਂ, ਬੋਤਲ, ਪਲਾਸਟਿਕ ਦੀ ਬੋਤਲ 'ਚ ਤਾਂ ਵੈਸੇ ਵੀ ਪਾਣੀ ਨਹੀਂ ਪੀਣਾ ਚਾਹੀਦਾ ਹੈਗਾ। ਤੇ ਘੜੇ ਦੇ ਵਿੱਚ ਪਾਣੀ ਪੀਂਦੇ ਆ ਤੇ 'ਚ ਪੋਸ਼ਕ ਤੱਤ ਹੁੰਦੇ ਨੇ, ਆਇਰਨ ਵਗੈਰਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀ ਸਾਡੇ ਸਰੀਰ ਵਾਸਤੇ ਚਾਹੀਦੀ, ਮਿੱਟੀ ਤੋਂ ਮਿਲਦੀਆਂ ਸਾਨੂੰ, ਹਨਾ। ਤੇ ਇਹ ਜ਼ਰੂਰ ਕਹਿੰਦੇ ਵੀ ਪੀਣੇ ਚਾਹੀਦੇ ਨੇ, ਸਰੀਰ ਠੀਕ ਹੁੰਦਾ। ਮੈਨੂੰ ਐਕਚੁਅਲੀ ਕੀ ਲੋੜ ਪੈ ਗਈ ਘੜਾ ਲਿਆਉਣ ਦੀ? ਮੈਨੂੰ ਵੀ ਐਕਚੁਅਲੀ ਥੋੜ੍ਹੀ ਜਿਹੀ ਪ੍ਰੋਬਲਮ ਆਈ, ਐਸਿਡਿਟੀ ਗਰਮੀ ਕਰਕੇ ਸਭ ਨੂੰ ਹੁੰਦਾ, ਜਲਨ ਹੋਣ ਲੱਗ ਜਾਂਦੀ ਸੀਗੀ। ਤੇ ਫਿਰ ਮੈਂ ਸੋਚਿਆ ਕਿ ਥੋੜ੍ਹੀ ਜਿਹੀ ਰਿਸਰਚ ਕੀਤੀ ਤਾਂ ਮੈਨੂੰ ਲੱਗਿਆ ਵੀ ਘੜਾ ਲਿਆਉਣਾ ਚਾਹੀਦਾ, ਜਿੰਨਾ ਕੁ ਮੈਂ ਪੜ੍ਹਿਆ। ਤੇ ਘੜੇ ਦਾ ਜਿਹੜਾ ਪਾਣੀ ਹੈ ਨਾ, ਉਹਦੇ ਨਾਲ ਪ੍ਰੋਬਲਮ ਨਹੀਂ ਆਉਂਦੀ ਬਹੁਤ ਸਾਰੇ। ਹੁਣ ਜਿਵੇਂ ਆਪਾਂ ਫਰਿੱਜਾਂ ਦਾ ਪਾਣੀ ਪੀਂਦੇ ਹਾਂ, ਅਸੀਂ ਵੀ ਤਾਂ ਪੀਂਦੇ ਹਾਂ। ਹੁਣ ਕਹਿਣ 'ਚ ਮੈਂ ਤਾਂ ਕੋਈ ਕਹਿ ਨਹੀਂ ਸਕਦੀ ਵੀ ਮੈਂ ਘੜਾ ਲਿਆਈ ਤਾਂ ਮੈਂ ਅੱਗੇ ਜਿਵੇਂ ਫਰਿੱਜ ਦਾ ਪਾਣੀ ਪੀਤਾ ਹੀ ਨਹੀਂ। ਖੈਰ, ਮੈਂ ਅੱਜ ਹੀ ਪੀਣ ਲੱਗੀ ਹਾਂ। ਕਹਿੰਦੇ ਘੜੇ ਦਾ ਪਾਣੀ ਹੈ ਜਿਹੜਾ, ਪੇਟ ਦੀ ਪ੍ਰੋਬਲਮਸ ਨਹੀਂ ਹੁੰਦੀ ਸਾਨੂੰ, ਬਹੁਤ ਸਾਰੀਆਂ ਢਿੱਡ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਉਹ ਠੀਕ ਰਹਿੰਦੀਆਂ ਨੇਗੀਆਂ। ਪੁਰਾਣੇ ਜਿਹੜੇ ਸਮਿਆਂ ਦੇ ਵਿੱਚ ਜਿਹੜੇ ਲੋਕ ਘੜੇ ਦਾ ਪਾਣੀ ਪੀਂਦੇ ਸੀਗੇ, ਉਹਨਾਂ ਨੂੰ ਕੋਈ ਬਿਮਾਰੀ ਉਹ ਨਹੀਂ ਸੀ ਹੁੰਦੀ। ਅੱਜ ਦੇ ਟਾਈਮ ਤੇ ਐਸਿਡਿਟੀ ਵਗੈਰਾ ਤਾਂ ਜ਼ਿਆਦਾ ਸੁਣਦੇ ਆ, ਦੇਖਦੇ ਆ, ਹਰ ਕੋਈ ਕੈਪਸੂਲ ਲੈਣ ਲੱਗਿਆ ਹੁੰਦਾ ਹੈਗਾ। ਤੇ ਇਹ ਤਾਂ ਮੈਂ ਘੜਾ ਲੈ ਕੇ ਆਈ ਸੀ। ਤੇ ਅੱਜ ਕੱਲ੍ਹ ਘੜਿਆਂ ਦੀ ਜਿਹੜੀ ਕਹਿ ਦਈਏ ਨਾ ਵੀ ਚਾਹੇ ਘੜੇ ਵਿਕਣੋਂ ਹਟ ਕੇ ਲੋਕ ਘੱਟ ਲੈਂਦੇ ਨੇ, ਪਰ ਬਈ ਰੇਟ ਬਹੁਤ ਵੱਧ ਗਏ ਨੇਗੇ ਘੜਿਆਂ ਦੇ। ਮੈਂ ਇੱਧਰੋਂ ਮੋਹਾਲੀ ਚੁੰਨੀ ਵਾਲੀ ਸਾਈਡ ਮੈਂ ਜਦੋਂ ਆ ਰਹੀ ਸੀਗੀ ਤਾਂ 170 ਰੁਪਏ ਦਾ ਘੜਾ ਇਹ ਮੈਨੂੰ ਮਿਲਿਆ। ਯਾਨੀ ਕਿ ਕਹਿ ਦਈਏ ਵੀ ਡਿਮਾਂਡ ਜ਼ਿਆਦਾ ਘੱਟ ਗਈ ਪਰ ਰੇਟ ਜ਼ਿਆਦਾ ਵੱਧ ਗਏ ਨੇ ਚੀਜ਼ ਦੇ, ਹਨਾ। ਤੇ ਠੀਕ ਹੈ, ਲਿਆ ਕਰੋ ਘੜੇ ਵੀ, ਕਿਉਂਕਿ ਉਹ ਲੋਕ ਜਿਹੜੇ ਬਣਾਉਂਦੇ ਨੇ, ਜਿਨ੍ਹਾਂ ਦਾ ਕੰਮ ਹੀ ਇਸ ਤੇ ਆਧਾਰਿਤ ਹੈਗਾ, ਤਾਂ ਜ਼ਰੂਰੀ ਹੈ ਮਿੱਟੀ ਦੇ ਭਾਂਡਿਆਂ ਤੇ ਆ ਜਾਓ ਫਿਰ ਤੋਂ, ਕਿਉਂਕਿ ਹੁਣ ਤਾਂ ਜਿਵੇਂ ਅਸੀਂ ਬੜੇ ਖੁਸ਼ ਹੁੰਦੇ ਆ ਨਾ, ਕੁੱਲੜ ਵਾਲੀਆਂ ਚਾਹਾਂ ਪੀਂਦੇ ਆ ਸਾਰੀਆਂ। ਹੁਣ ਤਾਂ ਚਲੋ ਕੰਪਨੀਆਂ ਆ ਗਈਆਂ, ਉਹ ਆਪ ਬਣਾਈ ਜਾਂਦੀਆਂ, ਪਰ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ ਜਿਨ੍ਹਾਂ ਦਾ ਕੰਮ ਹੀ ਇਸ ਚੀਜ਼ ਤੇ ਚੱਲਦਾ ਹੈਗਾ, ਹਨਾ। ਤਾਂ ਗੱਲ ਘੜੇ ਦੀ ਪਾਣੀ ਦੀ ਹੋਈ ਸੀ ਤੇ ਤੁਸੀਂ ਮੈਨੂੰ ਦੱਸੋ ਭਾਈ ਵੀ ਕੌਣ ਕੌਣ ਘੜੇ ਦਾ ਪਾਣੀ ਪੀਂਦਾ ਹੈਗਾ। ਔਰ ਇਹਨੂੰ ਜਿੰਨਾ ਕੁ ਮੈਨੂੰ ਆਈਡੀਆ ਹੈਗਾ, ਮੈਂ ਲੈ ਕੇ ਆਈ ਸੀ ਤਾਂ ਇਹਨੂੰ ਪਹਿਲਾਂ ਧੋਣਾ ਪੈਂਦਾ, ਫਿਰ ਮੈਨੂੰ ਚੰਗੀ ਤਰੀਕੇ ਨਾਲ ਧੋਇਆ, ਫਿਰ ਉਹਦੇ ਵਿੱਚ ਪਾਣੀ ਪਾਇਆ ਤੇ ਮੈਂ ਤੁਹਾਨੂੰ ਦਿਖਾਵਾਂ ਵੀ ਕਿੱਦਾਂ ਹੋਇਆ ਪਿਆ।
ਇਹਦੇ ਵਿੱਚ ਪਾਣੀ, ਉਹ ਕਹਾਣੀ ਸੁਣੀ ਹੈ ਕਿ ਕਾਂ ਨੇ ਪਾਣੀ ਪੀਤਾ ਤੇ ਖੁਸ਼ੀ-ਖੁਸ਼ੀ ਉੱਡ ਗਿਆ, ਤੇ ਉਹ ਗੱਲ ਹੈ। ਤੇ ਪੀਆ ਕਰੋ ਬਈ ਪਾਣੀ ਘੜੇ ਦਾ ਔਰ ਪੁਰਾਣੀਆਂ ਯਾਦਾਂ ਤਾਜ਼ੀਆਂ ਕਰੋ, ਪੁਰਾਣਾ ਸਮਾਂ ਜਦੋਂ ਅਸੀਂ ਪਾਣੀ ਪੀਂਦੇ ਹੁੰਦੇ ਸੀਗੇ। ਜਿਉਂਦੇ ਵਸਦੇ ਰਹੋ।